ਇਹਤੇ ਦੇਖ ਕੇ ਟੈਂਪੂ ਚ ਪਏ ਹੋਏ ਕੀ ਕਾਰਨ ਕੀ ਹੈ ਕੋਈ ਮਜਬੂਰੀ ਕੀ ਹੈ ਟਾਡੀ ਬਸ ਮੇਨ ਬੱਚਾ ਨੇ ਘਰੋਂ ਕੱਢਤਾ ਮੈਨੂੰ ਅਜਾ ਕਿਉਂ ਕਿਉਂ ਅਗਲੇ ਕਹਿੰਦੇ ਮਲੇ ਜਿੱਥੇ ਮਰਜੀ ਜਾ ਸਾਰ ਦਾ ਖਰਚਾ ਨੇ ਚੱਕਿਆ ਜਾ ਰਿਹਾ ਤੇਰਾ ਅਜਾ ਹੱਤ ਤੇ ਕਰਦੀਆਂ ਨਹੀਂ ਪਹਿਲੇ ਜਦੋਂ ਤੂੰ ਇਹਨਾਂ ਦੇ ਕੁੜੀਆਂ ਦੇ ਨਾਲ ਇੱਥੇ ਕੰਮ ਕਰਦੀ ਸੀ ਤੂੰ ਉਦੋਂ ਵਧੀਆ ਸੀ ਕੁੜੀਆਂ ਹੁਣ ਮੈਂ ਕਮਾ ਕੇ ਦਿੰਦੀ ਸੀ ਨਾ ਨਾਲ ਬਰਾਬਰ ਕੰਮ ਕਰਦੀ ਸੀ ਨਾ ਮੋਨਾਂ ਦੇ ਇਹ ਕੰਮ ਕਰਦੀ ਸੀ ਉਹਨਾਂ ਦੇ ਨਾਲ ਤੇ ਹੁਣ ਕਿਉਂ ਜੇ ਛੱਡਿਆ ਕੰਮ ਉਹਨਾਂ ਅਗਲੇ ਲੱਕੀ ਸਾਰ ਚ ਬੈਠੇ ਕੁੜੀ ਛੋਟੀ ਮੇਰੀ ਲੱਕੀ ਸਾਰ ਦਾ ਸ਼ਾਰ ਨਹੀਂ ਦਿੰਦਾਂ ਨੂੰ ਬਾਹਰ ਕਿਹੜੇ ਹੋ ਨਕੀ ਚਾਰ ਓਟਲ ਤੇ ਬੈਠੀ ਹੈ ਨੂਰ ਨੂਰ ਹਾਂ ਤੇ ਦੋ ਵੱਡੀ ਕੁੜੀ ਉਹ ਤਾਂ ਤੁਹਾਨੂੰ ਬੰਦਾ ਛਾਪਾਂ ਵਿੱਚ ਛੱਡਦਾ ਉਹ ਤੇ ਦੋਨੇ ਕੁੜੀਆਂ ਇੱਥੇ ਕੰਮ ਚੀ ਸੀ ਦੋਨੇ ਲੜਕੀਆਂ ਤੁਹਾਡੀ ਇੱਥੇ ਕੰਮ ਚੀ ਸੀ ਪਾ ਕੇ ਉਹਨਾਂ ਨੇ ਸੈਂਟਰ ਵਾਲੇ ਤੇ ਕੀ ਕਰਾਉਂਦੇ ਤੇ ਹੁਣ ਕੁੜੀਆਂ ਇੱਥੇ ਜਾਲ ਤੇ ਫਸ ਗਈਆਂ ਨੇ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹ ਕੁੜੀਆਂ ਜਾਲ ਤੇ ਇਦਾਂ ਨਾ ਫਸਣ ਮੈਂ ਤਾਂ ਖੁਦ ਕਵਾਂਗੀ ਯਾਰ ਬਾਬਾ ਇਹ ਗੱਲ ਸਭ ਅੱਛੇ ਦੇ ਕੰਟਰੋਲ ਕਰਕੇ ਤੂੰ ਛੱਡੋ ਕਿਤੇ ਨਾ ਕਿਤੇ ਉਹਨਾਂ ਨੂੰ ਚੁਕਾ ਦਿਓ ਮੈਂ ਤਾਂ ਕਹਿੰਦੀ ਸੈਂਟਰ 'ਚ ਚੁਕਾ ਦਿਓ ਜਾਂ ਗੱਲਾ ਹੀ ਘੋੜ ਕੇ ਮਾਰ ਸੋਸੀ ਆਪੇ ਇਹਨਾਂ ਇਹਨ ਕੁੜੀਆਂ ਨੂੰ ਬਚਾਉਣਾ ਚਾਹੁੰਦੀ ਹੋ ਤੁਸੀਂ ਆਪਣੀ ਲੱਕੀ ਸੌਰਜ ਬੈਠੀ ਵਿਚਾਰ ਗਈ ਸੀ ਮੈਥੇ ਅੱਗ ਲਾਤੀ ਉਹਨਾਂ ਨੇ ਕੀ ਹੋ ਗਿਆ ਤੁਹਾਨੂੰ ਅੱਛਾ ਤੁਹਾਨੂੰ ਕਿਉਂ ਕਰਤਾ ਉਹਨਾਂ ਨੇ ਕਰੋ ਨਹੀਂ ਮੈਥੇ ਅੱਗ ਲਵਾਤੀ ਮੈਥੇ ਉਹਨਾਂ ਨੇ ਮੈਨੂੰ ਗੁੰਮਲਾ ਕਰਕੇ ਤੁਹਾਨੂੰ ਪਤਾ ਨਹੀਂ ਚੌਥੀ ਨਿਊਜ਼ ਹਾਂ ਆ ਪੁੱਛ ਕੇ ਦੇਖੋ ਰਮਨਲ ਭਾਜੂ ਨੂੰ ਜਾ ਕੇ ਮੈਨੇ ਕੀ ਬੀਤੇ ਮੈਨੂੰ ਕਿਹੜੀ ਕੁੜੀ ਨੇ ਨਿੱਕੀ ਨਾਮ ਸੀ ਉਹਦਾ ਨਾਮ ਨੂਰ ਜੋਆ ਤੇ ਡਾਕਟਰ ਜਿਹੜਾ ਮੈਡੀਕਲ ਵੇਚਦਾ ਪਿਆ ਵਾ ਨੋਨੀ ਨਾਲ ਚੋਰ ਜਿਹੜੇ ਕਸਟਮਰ ਲੈ ਕੇ ਜਾਂਦਾ ਵਾ ਅੰਦਰ ਬਾਹਰ ਹਾਂ ਸਾਰੇ ਜਣੇ ਅੱਛਾ ਅ ਚੌਥਾ ਦਿਨ ਹੋ ਗਿਆ ਯਾਦ ਮਹਿਸੂਸ ਨਹੀਂ ਹੋ ਰਿਹਾ ਪਹਿਲਾ ਬੱਚਿਆਂ ਨੂੰ ਤੁਸੀਂ ਗਲਤ ਕੰਮ ਚ ਪਾਇਆ ਬੱਚਿਆਂ ਨੂੰ ਮੈਂ ਪਾਇਆ ਟੱਟੂ ਭਾਈ ਉਹਨਾਂ ਨੇ ਮੈਨੂੰ ਇੱਥੇ ਲੈ ਕੇ ਬਾਅਦ ਤਾਂ ਬਾਅਦ ਸੋੜੇ ਮੈਂ ਚੱਕਰ ਨਹੀਂ ਕੀ ਦੇਖੀ ਉਹਨਾਂ ਨੇ ਇਹ ਕੁੜੀਆਂ ਨੇ ਤੁਹਾਨੂੰ ਗਲਤ ਕੰਮ ਚ ਪਾਇਆ ਕਾਜਲ ਮੇਰੀ ਨੇ ਕੈਸਾ ਜੁਮਾਨਾ ਜੀ ਤੇ ਧੀਆ ਨਹੀਂ ਮਾਂ ਨੂੰ ਗਲਤ ਕੰਮ ਚ ਪਾਇਆ ਸਾਰਿਆਂ ਨੇ ਆਟੇ ਵਾਲੀ ਸਬਜ਼ੀ ਦੇ ਗੁਆਨੇ ਅਜਾ ਤੁਸੀਂ ਇਸ ਕੰਮ ਚ ਨਹੀਂ ਸੀ ਪਹਿਲਾਂ ਸ਼ਵਾ ਸੀਗੀ ਲੋਕਾਂ ਦੇ ਭੰਡੂ ਮੁੰਨੇ ਮਾਂ ਦੇ ਸੀ ਹੋਟਲ ਵੀ ਕੰਮ ਕਰਦੀ ਰਹੀਆਂ ਮੈਂ ਤਾਂ ਇੱਥੇ ਆ ਕੇ ਤੇ ਕੁੜੀਆਂ ਨੇ ਤੁਹਾਨੂੰ ਇਸ ਕੰਮ ਚ ਪਾਇਆ ਅਗਲੇ ਕਦੇ ਆਪਣਾ ਘਰੋ ਜੀ ਆਪਣਾ ਖਾਓ ਠੀਕ ਆ ਹੁਣ ਕੀ ਮੈਚੀ ਦੇਣਾ ਜਦੋਂ ਜਿਹੜੀਆਂ ਕੁੜੀਆਂ ਵਿਚਾਰੀਆਂ ਅੱਜ ਤੇ ਟਾਈਮ ਤੇ ਨਸ਼ੇ ਤੇ ਪੱਕੀਆਂ ਹੁੰਦੀਆਂ ਕਿ ਆ ਕੀ ਮੈਚੀ ਦਵਾਉਂਗਾ ਹਜ਼ਾਰ ਜਵਾਰ ਚੱਕੋ ਜਲੇ ਹੁਣ ਤੇ ਨਸ਼ਾ ਕਰਕੇ ਚੋਰੀ ਚ ਕਰ ਉਹ ਦੇਖੋ ਉਹ ਦੋ ਕੁੜੀਆਂ ਖੱਟੀਆਂ ਆ ਜਿਨ੍ਹਾਂ ਵਿੱਚ ਮੇਰਾ ਘਰ ਬਰਬਾਦ ਹੋਇਆ ਸਾਰਾ ਕੁਝ ਅੱਜ ਆਜਾਇਆ ਕਰਕੇ ਕੋਣਾਂ ਵੀ ਦੋ ਕੁੜੀਆਂ ਲੁੱਟੀਆਂ ਗਈਆਂ ਨੇ ਉਹਨਾਂ ਦੋ ਬੰਦੇ ਲੁੱਟੇ ਗਏ 8000 ਰੁਪਏ ਦੇ ਕਿਹੜੇ ਹੁਣ ਉੱਥੇ ਬੱਸ ਸਟੈਂਡ ਦੀ ਰੋਲਾ ਪਿਆ ਹੈ ਕੌਣ ਲੈ ਗਿਆ ਇਹਨਾਂ ਦੇ ਕੋਈ ਕੁੜੀਆਂ ਲੈ ਗਈਆਂ ਨੇ ਲੁੱਟ ਕੇ ਕਿਸੇ ਉਹ ਬੰਦੇ ਨੂੰ ਤੇ ਕਿਸੇ ਉਹਨਾਂ ਜਾ ਕੇ ਮੈਨੂੰ ਨਾ ਬੁ ਉਹਨੇ ਇਹ ਕੰਮ ਜੋ ਨਿਕਲ ਲੈਂਦੇ ਹੋ ਮੈਂ ਨਿਕਲਣਾ ਚਾਹਲੀ ਜਿਹਨੇ ਮੈਨੂੰ ਅੱਗ ਲਵਾਈ ਹੈ ਨਾ ਫੜੋ ਜਾ ਕੇ ਨੋਨੀ ਨੂੰ ਜੋਇਆ ਨੂੰ ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ ਮੈਡਮ ਉਹ ਇੱਕ ਤੇ ਦੋ ਕੁੜੀਆਂ ਤੇ ਤੁਹਾਡੀਆਂ ਵੀ ਨੇ ਇਹਨਾਂ ਵਿੱਚ ਮੇਰੀ ਦੋ ਕੁੜੀਆਂ ਕਿੱਥੇ ਇੱਕੋ ਹੀ ਆ ਮੇਰੀ ਜਿਹਨੇ ਰੱਖਿਆ ਹੈ ਜ਼ਬਰਦਸਤੀ ਕਿਉਂਕਿ ਖੋਵਾ ਕਰਕੇ ਤਾਂ ਇਹਨਾਂ ਨੂੰ ਕੋਲਾਂਦੀ ਆ ਤੁਹਾਨੂੰ ਗਲਤ ਕੰਮ ਜੀ ਕਿੰਨੇ ਪਾਇਆ ਮੇਰੇ ਬੱਚੇ ਵਾਲੇ ਇਸ ਕੰਮ 'ਚ ਹਾਂਜੀ ਕਿਹੜੀਆਂ ਆ ਕੁੜੀਆਂ ਨੇ ਕਿ ਮੁੰਡਿਆਂ ਨੇ ਮੁੰਡੇ ਕਿੱਥੇ ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ ਉਹ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ ਹਾਂਜੀ ਲੋਕ ਕਹਿੰਦੇ ਨੇ ਮਾਵਾਂ ਤੇ ਬੱਚਿਆਂ ਨੂੰ ਗਲਤ ਪਾਉਂਦੇ ਆ ਪਰ ਲੇਕਿਨ ਕੁੜੀਆਂ ਨੇ ਮਾਂ ਨੂੰ ਗਲਤ ਪਾਉਂਦੇ ਇਹ ਚੀਜ਼ ਤਾਂ ਪੂਰਾ ਬਸਾ ਡਗਵਾਵਾ ਆ ਜਾ ਤੈਨੂੰ ਮਰਜੀ ਪੁੱਛ ਕੇ ਦੇਖ ਲੋ ਮੈਂ ਤੇ ਆ ਕੇ ਰੋਰੀ ਦੇ ਵਿੱਚ ਪਾਂਡੇ ਮਾਂ ਦੀ ਸੀ ਝਾੜੂ ਮੋਚਾ ਲਾਂਦੀ ਹੁੰਦੀ ਸੀ ਪਰ ਮੈਂ ਕਦੀ ਐਜਾ ਸੋਚਿਆ ਨਹੀਂ ਸੀ ਆ ਪਰ ਤੇ ਗੰਨਵੇ ਦੇ ਗੰਦੇ ਕੰਮ 'ਚ ਬੱਚਿਆਂ ਨੇ ਪਾਤਾ ਠੀਕ ਹੈ ਜੀ ਕੇਹ ਨੂਰ ਹਾਂਜੀ ਤੇਰਾ ਕੇਹ ਨੂਰ ਤੇ ਫੱਦੇ ਕਿਹੜੇ ਕੰਮ 'ਚ ਐ ਮੈਂ ਪੈਂਟਰ ਕੰਮ ਤਾਂ ਐ ਸੀ ਇੱਥੇ ਹਾਂ ਫਿਰ ਕਿੱਧਰ ਅਕੜਿਆ ਗਿਆ ਤੂੰ ਉਹਨੇ ਮੈਨੂੰ ਤਾਂ ਪਹਿਲੇ ਲਗੀਆਂ ਮੈਂ ਕਿੰਨੇ ਪੈਸੇ ਲਗੀਆਂ ਮੈਂ ਤਾਂ 1000 ਲਗੀਆਂ ਫਿਰ 1500 ਰੁਪਿਆ ਦੱਸੋ ਕਿੰਨੇ ਲਗੀਆਂ 1500 ਰੁਪਿਆ 1500 ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੈਂ ਡੇਲੋਂ ਜੀ ਡੇਲੋਂ ਤੋਂ ਲੁਧਿਆਣੇ ਆਏ ਤੁਸੀਂ ਹਾਂਜੀ ਪੈਂਟਰ ਕੰਮ ਕਰਦਾ ਮੈਂ ਇਹ ਪੈਂਟਰ ਦਾ ਕੰਮ ਕਰਦੇ ਉਹਨਾਂ ਦਾ ਕਿੰਨੇ ਪੈਸੇ ਰਗੜੇਗੇ ਦੋਨੇ ਭਰਾਵਾਂ ਨੂੰ ਉਹਦਾ ਮੈਨੂੰ ਪਤਾ ਨਹੀਂ ਮੈਂ ਤਾਂ 1500 ਰੁਪਏ ਲਗਾਈਏ ਅਜੇ 1500 ਹਾਂਜੀ ਕੁੜੀ ਮਿਲੀ ਵੀ ਨਹੀਂ ਨਾ ਬਿਲਕੁਲ ਨਹੀਂ ਮਿਲੀ ਨਹੀਂ ਮਿਲੀ ਕੁੜੀ ਨਹੀਂ ਜੀ ਮੇਰਾ ਵੱਡਾ ਭਾਈ ਉਹ ਬੰਦਾ ਫੜ ਲਿਆ ਸੀ ਲਾਰਾ ਕੀ ਲਾ ਕੇ ਗਈ ਕੁੜੀ ਤੁਨੂੰ ਗਲਤ ਪੰਪ ਚੱਲ ਰਿਹਾ ਨਹੀਂ ਲਾਰੇ ਕੀ ਲਾਗੇ ਵੀ ਮੈਂ ਮਿਲਦੀ ਆ ਤੁਹਾਨੂੰ ਨਹੀਂ ਗਲਤ ਪੰਪ ਚੱਲ ਰਿਹਾ ਲਾਰੇ ਲਾ ਕੇ ਹੀ ਆ ਆ ਤੁੰਨਾ ਨਹੀਂ ਆਉਣੀ ਹਾਂ ਤੇ ਆਈ ਨਹੀਂ ਦੁਬਾਰਾ ਫਿਰ ਹਾਂਜੀ ਮੈਂ ਤੁਸੀਂ ਇਦਾਂ ਦੇ ਕੰਮਾਂ 'ਚ ਫਸਦੇ ਕਿਉਂ ਪਾਜ ਹੁਣ ਕੀ ਕੰਮ ਮਜਬੂਰੀ ਹੈ ਜੀ ਮਜਬੂਰੀ ਹੈ ਹਾਂਜੀ ਵਿਆਹ ਨਹੀਂ ਹੋਇਆ ਜਿਹੜਾ ਨਹੀਂ ਜੀ ਪਰ ਚਾਈ ਦਾ ਪ੍ਰਦਰਸ਼ਨ ਨੂੰ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ ਬਿਲਕੁਲ ਜੀ ਹੋਣਾ ਚਾਹੀਦਾ ਹਾਂ ਅੱਜ ਜੀ ਤੁਸੀਂ ਰਕੜੇ ਕਿਉਂ ਇਦਾਂ ਹੋਰ ਨਾ ਰਕੜੇ ਜਾਵੇ ਕੋਈ ਬਿਲਕੁਲ ਸਹੀ ਗੱਲ ਹੈ ਜੀ ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ ਉਹ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ ਅੱਛਾ ਉਹ ਕੁੜੀ ਲੱਭਣ ਗਏ ਹਾਂਜੀ ਤੇ ਦੋਨੇ ਭਰਾ ਕੁਵਾਰੇ ਹੋ ਨਹੀਂ ਮੈਂ ਵਿਆਹ ਉਹ ਮੇਰੇ ਭਾਈ ਵਿਆਹਿਆ ਅੱਛਾ ਭਾਈ ਜਿਹੜਾ ਵੱਡਾ ਵਿਆਹਿਆ ਹੋਇਆ ਤੂੰ ਕੁਵਾਰਾ ਹੈ ਹਾਂਜੀ ਅੱਛਾ ਦੋਨੇ ਦੇ ਭਰਾ ਨਜ਼ਾਰੇ ਲੈਣ ਆਏ ਸੀ ਨਹੀਂ ਸਾਨੂੰ ਘੁੰਮਣ ਫਰਨ ਆਸਤਾ ਸੀ ਸਾਨੂੰ ਬਤਾ ਇੱਥੇ ਮੋਹਲ ਆ ਅੱਛਾ ਹਾਂਜੀ ਤੇ ਕਿੰਨੇ ਪੈਸੇ ਲੱਗੇ ਦੋਨੇ ਕੁੜੀਆਂ ਨੂੰ ਫਟ ਫਟ ਮਿਲਾਏ 8000 ਰੁਪਇਆ 8000 ਰੁਪਇਆ ਲੱਗੇ ਹਾਂਜੀ ਤੁਹਾਡੇ ਕੋਲੋਂ ਹਾਂਜੀ ਅੱਛਾ ਜਿਹੜੀ ਜਿਹੜੀ ਪੁਲਿਸ ਆ ਉਹ ਕੋਈ ਹੱਲ ਨਹੀਂ ਕਰ ਦਿੱਤੇ। ਕੰਪਲੀਟ ਨਹੀਂ ਲਗਾਈ ਤੁਸੀਂ। ਨਹੀਂ ਨਹੀਂ ਜੇ ਮੇਰਾ ਭਾਈ ਆਊਗਾ ਤਾਂ ਐ ਕੰਪਲੀਟ ਲਵਾਂਗਾ। ਕਿਹੜੀ ਜਗ੍ਹਾ ਹੋਈ ਲੋਟੇ ਤੇਰੇ ਨਾਲ? ਇੱਥੇ ਜੀ। ਬਸ ਤਾਂ। ਹਾਂ ਜੀ। ਮੇਰਾ ਵੀਰੇ ਦੀ ਭਾਈ। ਵੀਰੇ ਕੱਟ ਜਿਹੜਾ ਹੋਇਆ ਕਾਰਨ ਕੀ ਐ? ਵੀਰੇ ਕਰਨ ਆਹੀ ਕੁਝ ਗਲਤ ਕੰਮ ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਆਲੀਆਂ ਸੀਗੀਆਂ ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ ਕਿੰਨੇ ਪੈਸੇ 8000 ਰੁਪਈਆ ਆ ਵੀ ਇਹ ਦੋਨੇ ਭਰਾ ਦੀ ਹਾਂਜੀ ਦੋਨੇ ਭਰਾ ਦੀ ਗੇ ਅੱਜ ਸੁਆਦ ਵੀ ਨਹੀਂ ਮਿਲਿਆ ਤੇ ਉਦ ਦਾ ਵੀ ਸੁਆਦ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ ਆ ਯਾਰ ਤੇ ਤੂੰ ਚੁੱਪ ਕਰਾਇਆ ਹਾਂਜੀ ਮੈਂ ਚੁੱਪ ਕਰਾਇਆ ਜੀ ਤੁਹਾਨੂੰ ਦੱਸਿਆ ਬਈ ਮਾੜਾ ਮੋਟਾ ਦੱਸਿਆ ਜੀ ਇਹਨਾਂ ਨੇ ਕਹਿੰਦੇ ਮੈਂ ਤਾਂ ਸਿਆਵਾ ਐ ਰਿਪੋਰਟ ਕਰੀ ਹੋਈ ਆ ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ ਠੀਕ ਆ ਇਹਨਾਂ ਨੂੰ ਪੈਸੇ ਪੁੱਛਿਆ ਵੀਰੇ ਨਹੀਂ ਡੇਲੋਂ ਰਹਿਣ ਵਾਲਿਆ ਕਿੱਥੋਂ ਆ ਇਹਨਾਂ ਨੂੰ ਡੇਲੋਂ ਵੀਰੇ ਹਾਂਜੀ ਡੇਲੋਂ ਦਾ ਵੀਰੇ ਡੇਲੋਂ ਬੋਦੋ ਕਹਾ ਜਾ ਬੇਰੇ ਰੂਹੀ ਕੀ ਕੀ ਕਹਿਣਾ ਚਾਹੋਗੇ ਇਸ ਰੋਡ ਦੇ ਵਿੱਚ ਕਾਫੀ ਲੋਕ ਕੁੜੀਆਂ ਖੜਦੀਆਂ ਨੇ ਨਸ਼ਾ ਕੀਤਾ ਹੁੰਦਾ ਕੀ ਅਜੇ ਦਾ ਕੰਟਰੋਲ ਨਹੀਂ ਹੋ ਰਿਹਾ ਕੁਝ ਵੀ ਨਹੀਂ ਹੋ ਰਿਹਾ ਭਾਈ ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ ਜਦੋਂ ਮਰਜੀ ਤੁਸੀਂ ਸ਼ਾਮ ਨੂੰ ਆ ਜਾਓ ਕੁੜੀਆਂ ਖੜੀ ਹੋਣਗੀਆਂ ਉਹਦੇ ਨਾਲ ਚਾਰ ਪੰਜ ਮੁੰਡੇ ਹੁੰਦੇ ਆ ਚਾਰ ਪੰਜ ਮੁੰਡੇ ਹੁੰਦੇ ਆ ਪਲੱਸ ਨਾ ਉਹਨਾਂ ਨਾਲ ਜਦੋਂ ਵੀ ਕੋਈ ਆਂਦਾ ਵਾ ਮੁੰਡਾ ਖੜਦਾ ਵਾ ਉਹਨਾਂ ਨਾਲ ਲੁੱਟਖੋ ਹੋ ਜਾਂਦੀ ਹੈ ਤੇ ਉਹ ਉਹਨਾਂ ਦਾ ਬੈਗ ਬੂਕ ਪਰਸ ਪੁਰਸੇ ਜੋ ਵੀ ਹੈ ਸਮਾਨ ਮੋਬਾਈਲ Google Pay ਤੱਕ ਕਰ ਲੈਂਦੇ ਨੇ ਮੇਰੇ ਕੋਲ ਬੰਦਾ ਹੈਗਾ ਵਾ ਉਹਨੂੰ ਕੋ ਪੈਸੇ ਹੈ ਨਹੀਂ ਉਹ ਕਹਿੰਦੇ ਮੇਰੇ ਫੋਨ ਤੇ ਗੂਗਲ ਪੇ ਕਰ ਮੇ ਕੋਈ ਹੈਵੀ ਬੰਦੇ ਦਾ ਨੰਬਰ ਹੈਗਾ ਉਹ ਕੋਈ ਸੁਣਵਾਈ ਨਹੀਂ ਮੈਂ ਚੌਂਕੀ ਗਿਆ ਵਾਂ ਅਗਲੇ ਨੇ ਮੇਰੀ ਗੱਲ ਹੀ ਨਹੀਂ ਮੁੰਨੀ ਉਹ ਲੈਨ ਦਾਰੂ ਪੀਤੀ ਮੇਰੀ ਗੱਲ ਸੁਣੀ ਨਹੀਂ ਅਗਲੇ ਕਹਿੰਦੇ ਆਪਾਂ ਕੀ ਲੈਣ ਦਣਾ ਕਹਿੰਦੇ ਸਾਡੀ ਚੌਂਕੀ ਨਹੀਂ ਗਈ ਉਹ ਪੈਂਦੀ ਹੈ ਬਥੇ ਦੱਸੂਗੀ ਬੰਦਾ ਕਰੇ ਆਪਾਂ ਨਾ ਬੰਦੇ ਗਿਆ ਦੰ ਮੈਨੇ ਵੀ ਸਾਡੇ ਹਾਂ ਸਾਡੇ ਚ ਨਹੀਂ ਪੈਂਦੀ ਬਸ ਸਾਡੇ ਪੈਂਦੀ ਹੈ ਹੁਣ ਬੰਦਾ ਇਨੇ ਧੱਕੇ ਦਿਖਾ ਨਹੀਂ ਸਕਦਾ ਕਦੀ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ ਕੁੜੀਆਂ ਮੇਰੇ ਹਿਸਾਬ ਨਾਲ 3-4 ਕਿਉਂ 10-15 ਜਿਹੜੀ ਚਿੱਟਾ ਜੁੱਟਾ ਜਾਂ ਪਤਾ ਨਹੀਂ ਘਰ ਉਹਨਾਂ ਨਾਲ ਮੁੰਡੇ ਨਹੀਂ ਛੇੜੀ ਉਧਰ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ ਉਹ ਲੁੱਟ ਕੋ ਬਹੁਤ ਜ਼ਿਆਦਾ ਹੁੰਦੀ ਹੈ ਕਿਹੜੀ ਜਗ੍ਹਾ ਇਹ پارک ਆਪਣੀ ਜਮਲਾ ਜੱਟ پارک ਹੈ ਜੀ ਜਵਾਰਨਰ ਕੈਂਪ ਦੀ ਹੋ ਜਾਂਦੀ ਆ ਬਠੇੜੀ ਵਾਰੀ ਮੈਂ ਤਾਂ 2-3 ਵਾਰੀ ਹੋਇਆ ਹੈ ਨਾ ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਜਿੰਨਾ ਕਹਿੰਦੇ ਬਿਠਾ ਲਓ ਸਾਨੂੰ ਉੱਥੇ ਤੱਕ ਲਾ ਦਿਓ ਇਹ ਆ ਉਹ ਆ ਪਰ ਸਾਡੀ ਸਵਾਰੀਆਂ ਦੇ ਉਹ ਕਰ ਜਾਂਦੇ ਆ ਮੜਾਇਆ ਬਲੇਡ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ। ਬਹੁਤ ਵਾਰੀ ਹੋਇਆ ਮੇਰੇ ਨਾਲ। ਹਾਂਜੀ ਹਾਂਜੀ ਮੇਰੇ ਸਾਡੇ ਮੇਰੇ 2-3 ਵਾਰੀ ਸਵਾਰੀਆਂ ਨਾ ਹੋਇਆਂ ਫਿਰ। ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਲੀ ਦੇਖਤਾ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਅੱਜ। 2-3 ਦਾ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ ਬੜਾ ਟੀਗਾ ਲਾਇਆ ਹੋਇਆ ਉਹਨਾਂ ਦੇ ਇੱਥੇ ਡਿਗਦੀਆਂ ਧੈਂਦੀਆਂ ਸੀ। 2-3 ਵਾਰੀ ਤੋਂ ਬੱਸ ਥੱਲੇ ਆਂਦੇ ਆਂਦੇ ਰਹਿ। ਨਸ਼ਾ ਖੂਬ ਹੈ ਤੇ ਪੂਰਾ ਹੀ ਓਕੇ ਰਿਪੋਰਟ। ਕਿਦਾਂ